ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਪੂਹਲਾ ਪਿੰਡ ਤਰਨ ਤਾਰਨ ਦਾ ਇੱਕ ਆਮ ਜਿਹਾ ਪਿੰਡ ਹੈ। ਇੱਥੇ ਜਨਮ ਲਿਆ ਸੀ ਅਜੀਤ ਸਿੰਘ ਨੇ, ਜਿਸ ਨੂੰ ਲੋਕ ਪਿਆਰ ਨਾਲ ਪੂਹਲਾ ਕਹਿੰਦੇ ਸਨ। ਪਰ ਸਮੇਂ ਦੀ ਚਾਲ ਨੇ ਇਹ ਪਿਆਰ ਕਾਲੇ ਪੂਹਲੇ ਵਿੱਚ ਬਦਲ ਦਿੱਤਾ। ਅਜੀਤ ਸਿੰਘ ਛੋਟੀ ਉਮਰ ਵਿੱਚ ਨਿਹੰਗ ਬਣ ਗਿਆ, ਪਰ ਅਸਲੀ ਨਿਹੰਗ ਦੇ ਰਾਹ ਤੋਂ ਹਟ ਕੇ ਉਸਨੇ ਆਪਣੇ ਮਨਮਤੀ ਰਸਤੇ ਚੁਣੇ। ਧੀਰੇ ਧੀਰੇ ਉਹ ਇੱਕ ਡਰ ਦਾ ਪਾਤਰ ਬਣ ਗਿਆ। ਗੁਰਦੁਆਰਿਆਂ 'ਤੇ ਕਬਜ਼ਾ, ਨਸ਼ਿਆਂ ਦੀ ਤਸਕਰੀ, ਅਪਹਰਣ, ਬਲਾਤਕਾਰ ਅਤੇ ਕਤਲ, ਇਹਨਾਂ ਸਾਰੇ ਦਾਗਾਂ ਨਾਲ ਉਸ ਦੇ ਨੀਲੇ ਬਾਣੇ ਨੇ ਆਪਣਾ ਰੰਗ ਗਵਾ ਦਿੱਤਾ। ਪੂਹਲੇ ਨੇ ਆਪਣੇ ਆਲੇ ਦੁਆਲੇ ਇੱਕ ਅਜਿਹਾ ਲੀਡਰ ਬਣਨ ਦੀ ਕੋਸ਼ਿਸ਼ ਕੀਤੀ ਜੋ ਧਰਮ ਦੇ ਨਾਂ 'ਤੇ ਲੋਕਾਂ ਨੂੰ ਡਰਾਏ, ਪਰ ਸੱਚ ਇਹ ਸੀ ਕਿ ਇਹ ਸਿਰਫ ਇੱਕ ਜ਼ਹਿਰੀਲਾ ਛਾਂ ਸੀ। ਧਰਮ ਦੀ ਝਲਕ ਲੈ ਕੇ ਅਪਰਾਧ ਦੀਆਂ ਗਲੀਆਂ ਦੇ ਵਿੱਚ ਖਿੜਦਾ ਹੋਇਆ ਪੂਹਲਾ ਆਪਣੇ ਮਕਸਦ ਦੇ ਵਿੱਚ ਅੱਗੇ ਵਧਦਾ ਰਿਹਾ। ਪੂਹਲੇ ਦੀ ਜ਼ਿੰਦਗੀ ਦੇ ਵਿੱਚ ਇੱਕ ਹੋਰ ਕਹਾਣੀ ਜੁੜਦੀ ਹੈ, ਜੋ ਕਿ ਮਾੜੀ ਕੰਬੋਕੇ ਪਿੰਡ ਦਾ ਹਰਜੰਤ ਸਿੰਘ, ਜਿਸ ਦੀ ਜਵਾਨੀ ਵਿੱਚ ਹੀ ਉਸਨੇ ਗਲਤ ਸੰਗਤ ਤੇ ਹਾਲਾਤਾਂ ਦੀ ਮਾਰ 'ਚ ਚਲਾ ਗਿਆ ਸੀ। ਕਈ ਅਪਰਾਧਿਕ ਮਾਮਲਿਆਂ ਦੇ ਵਿੱਚ ਫਸ ਗਿਆ ਸੀ। ਥੋੜ੍ਹਾ ਜਿਹਾ ਗੁੱਸੈਲ, ਪਰ ਦਿਲੋਂ ਭਲਾ। ਉਸ ਨੂੰ ਆਪਣੇ ਕੀਤੇ ਕਰਮਾਂ ਦਾ ਅਫਸੋਸ ਤਾਂ ਸੀ, ਪਰ ਉਸਨੇ ਕਦੇ ਇਹ ਨਹੀਂ ਸੋਚਿਆ ਸੀ ਕਿ ਉਸ ਦੀ ਤਕਦੀਰ ਕਿਸੇ ਹੋਰ ਦੀ ਜ਼ਿੰਦਗੀ ਨੂੰ ਅਜਿਹਾ ਮੋੜ ਦੇਵੇਗੀ। ਹਰਚੰਦ ਸਿੰਘ ਅੰਮ੍ਰਿਤਸਰ ਦੀ ਸੈਂਟਰਲ ਜੇਲ੍ਹ ਵਿੱਚ ਸੀ, ਜਿੱਥੇ police ਨੇ ਪੂਹਲੇ ਨੂੰ ਵੀ ਇੱਕ ਦਿਨ ਲਿਆ ਕੇ ਰੱਖ ਦਿੱਤਾ। ਪੂਹਲੇ ਦੀ ਆਮਦ ਨਾਲ ਜੇਲ੍ਹ ਦੇ ਵਿੱਚ ਗੁੱਸਾ ਜੋ ਹੈ ਉਹ ਅੱਗ ਵਾਂਗੂ ਫੈਲ ਗਿਆ। ਕੈਦੀਆਂ ਨੂੰ ਪਤਾ ਸੀ ਕਿ ਉਹ ਸਿਰਫ ਧਰਮ ਦਾ ਰੂਪ ਲੈ ਕੇ ਨਫ਼ਰਤ ਦੀਆਂ ਚਿੰਗਾਰੀਆਂ ਫੈਲਾ ਰਿਹਾ ਸੀ। ਹਰਚੰਦ, ਜਿਸ ਨੇ ਕਈ ਦਿਨ ਪੂਹਲੇ ਦੇ ਸਿਰ ਹੇਠਲੇ ਵਿਹਾਰ ਦੇਖੇ, ਅੰਦਰੋਂ ਤਿਲਮਿਲਾ ਗਿਆ। ਉਸ ਨੂੰ ਉਹਨਾਂ ਬੇਗੁਨਾਹਾਂ ਪਰਿਵਾਰਾਂ ਦੀਆਂ ਅੱਖਾਂ ਯਾਦ ਆਈਆਂ ਜੋ ਪੂਹਲੇ ਦੀ ਗੁੰਡਾਗਰਦੀ ਦੀ ਭੇਂਟ ਚੜ੍ਹ ਗਈਆਂ ਸੀ। ਨਵਤੇਜ ਸਿੰਘ, ਇੱਕ ਹੋਰ ਕੈਦੀ ਜਿਸ ਦਾ ਭਰਾ ਪੂਹਲੇ ਨੇ ਗੁੰਮ ਕਰ ਦਿੱਤਾ ਸੀ, ਉਹ ਵੀ ਹਰਚੰਦ ਦੇ ਨਾਲ ਮਿਲਿਆ। ਦੋਵਾਂ ਨੇ ਸਾਂਝਾ ਇਰਾਦਾ ਕੀਤਾ, ਧਰਮ ਦੇ ਨਾਂ 'ਤੇ ਜੋ ਕਤਲ ਹੋਏ ਉਹਨਾਂ ਦੀ ਸਿਆਹੀ ਨੂੰ ਚੁੱਕਣ ਵਾਲੇ ਹੱਥ ਸਾੜ ਦਿੱਤੇ ਜਾਣ। ਦਿਨ ਆਇਆ 28 ਅਗਸਤ 2008 ਦੀ ਸਵੇਰ। ਸੂਰਜ ਚੜ੍ਹ ਰਿਹਾ ਸੀ, ਪਰ ਜੇਲ੍ਹ ਦੇ ਅੰਦਰ ਇੱਕ ਹੋਰ ਸੂਰਜ ਡੁੱਬਣ ਵਾਲਾ ਸੀ। ਜਨਰੇਟਰ ਤੋਂ ਡੀਜ਼ਲ ਲਿਆਂਦਾ ਗਿਆ ਅਤੇ ਇੱਕ ਹੀ ਪਲ ਵਿੱਚ ਪੂਹਲੇ ਦੇ ਉੱਪਰ ਛਿੜਕਿਆ ਗਿਆ ਤੇ ਮਾਚਿਸ ਦੀ ਤੀਲੀ ਜਲ ਗਈ। ਚੀਕਾਂ, ਧੂੰਆਂ ਤੇ ਅੱਗ।
ਪੂਹਲਾ ਸੜਦਾ ਰਿਹਾ ਅਤੇ ਆਪਣੇ ਕੀਤੇ ਹੋਏ ਗੁਨਾਹਾਂ ਦੀ ਮਾਫੀ ਮੰਗਦਾ ਰਿਹਾ, ਪਰ ਹੁਣ ਕੀ ਹੋ ਸਕਦਾ ਸੀ? ਹੁਣ ਤਾਂ ਸਮਾਂ ਕਾਫੀ ਬੀਤ ਚੁੱਕਿਆ ਸੀ, ਕਿਉਂਕਿ ਮਾਚਿਸ ਦੀ ਤੀਲੀ ਜਦੋਂ ਜਲ ਗਈ ਸੀ, ਚੀਕਾਂ, ਧੂੰਆਂ ਤੇ ਅੱਗ। ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਤੇ ਪੂਹਲੇ ਨੇ ਹਸਪਤਾਲ ਤੱਕ ਪਹੁੰਚਣ ਤੋਂ ਪਹਿਲਾਂ ਹੀ ਆਪਣੇ ਸਾਹ ਛੱਡ ਦਿੱਤੀ। ਪਰ ਪੂਹਲਾ ਇੱਕ ਸਵਾਲ ਪਿੱਛੇ ਛੱਡ ਗਿਆ। ਇਸ ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਵਾਵਾਂਗੇ, ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ, ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਰਚੰਦ ਸਿੰਘ ਮਾੜੀ ਕੰਬੋਕੇ ਅਤੇ ਨਵਤੇਜ ਸਿੰਘ ਗੱਗੂ ਉਹ ਦੋ ਨੌਜਵਾਨ ਸਨ ਜਿਨ੍ਹਾਂ ਨੂੰ 28 ਅਗਸਤ 2008 ਨੂੰ ਅੰਮ੍ਰਿਤਸਰ ਸੈਂਟਰਲ ਜੇਲ੍ਹ ਵਿੱਚ ਨਿਹੰਗ ਅਜੀਤ ਸਿੰਘ ਪੂਹਲਾ ਨੂੰ ਜਿਉਂਦਾ ਸਾੜਨ ਦੇ ਦੋਸ਼ ਵਿੱਚ ਗ੍ਰਿਫਤਾਰ ਕੀਤਾ ਗਿਆ ਸੀ। ਇਹ ਘਟਨਾ ਉਸ ਸਮੇਂ ਵਾਪਰੀ ਜਦੋਂ ਪੂਹਲਾ ਆਪਣੇ ਸੈੱਲ ਵਿੱਚ ਦੁਪਹਿਰ ਦੇ ਖਾਣੇ ਦੇ ਲਈ ਬੈਠਾ ਹੋਇਆ ਸੀ। ਦੋਸ਼ੀਆਂ ਨੇ ਜੇਲ੍ਹ ਦੇ ਗੁਰਦੁਆਰੇ ਦੇ ਨਾਲ ਜੁੜੇ ਹੋਏ ਜਨਰੇਟਰ ਤੋਂ ਡੀਜ਼ਲ ਲੈ ਕੇ ਪੂਹਲੇ ਦੇ ਉੱਪਰ ਛਿੜਕਿਆ ਅਤੇ ਉਸ ਨੂੰ ਅੱਗ ਲਾ ਦਿੱਤੀ। ਪੂਹਲੇ ਨੂੰ ਗੰਭੀਰ ਝੁਲਸਾਅ ਦੇ ਨਾਲ ਉੱਥੇ ਛੱਡ ਦਿੱਤਾ ਗਿਆ ਤੇ ਉਸ ਨੂੰ ਜੋ ਜੇਲ੍ਹ ਪ੍ਰਸ਼ਾਸਨ ਹੈ ਉਸਨੇ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਤੇ ਫਿਰ ਉਸ ਤੋਂ ਬਾਅਦ PGI Chandigarh ਵਿੱਚ ਭੇਜਿਆ ਗਿਆ ਤੇ ਰਸਤੇ ਦੇ ਵਿੱਚ ਪੂਹਲੇ ਨੇ ਦਮ ਤੋੜ ਦਿੱਤਾ। ਅਜੀਤ ਸਿੰਘ ਪੂਹਲਾ ਇੱਕ ਵਿਵਾਦਿਤ ਨਿਹੰਗ ਮੁਖੀ ਸੀ ਜੋ ਤਰਨਾ ਦਲ ਦੇ ਆਪਣੇ ਧੜੇ ਦਾ ਮੁਖੀ ਬਣਿਆ ਹੋਇਆ ਸੀ। ਉਸ ਉੱਪਰ ਕਈ ਗੰਭੀਰ ਅਪਰਾਧ ਜਿਵੇਂ ਕਿ ਕਤਲ, ਬਲਾਤਕਾਰ, ਨਸ਼ਾ ਤਸਕਰੀ ਅਤੇ ਗੁਰਦੁਆਰਿਆਂ ਦੀ ਜਾਇਦਾਦ 'ਤੇ ਕਬਜ਼ਾ ਕਰਨ ਦੇ ਦੋਸ਼ ਲੱਗੇ ਹੋਏ ਸਨ। ਉਹ 1991 ਵਿੱਚ ਖਾਨਪੁਰ ਪਿੰਡ ਵਿੱਚ ਇੱਕ ਪਰਿਵਾਰ ਦੇ 7 ਮੈਂਬਰਾਂ ਦੀ ਨਿਰਦਈ ਹੱਤਿਆ ਦੇ ਮਾਮਲੇ ਦੇ ਵਿੱਚ ਵੀ ਮੁਲਜ਼ਮ ਸੀ। ਉਸ ਦੀ ਗ੍ਰਿਫਤਾਰੀ 2004 ਦੇ ਵਿੱਚ ਹੋਈ। 2008 ਦੀ ਘਟਨਾ ਤੋਂ ਬਾਅਦ ਹਰਚੰਦ ਸਿੰਘ ਅਤੇ ਨਵਤੇਜ ਸਿੰਘ ਉੱਪਰ ਕਤਲ ਦੇ ਦੋਸ਼ ਲਗਾਏ ਗਏ, ਪਰੰਤੂ 2014 ਵਿੱਚ ਅੰਮ੍ਰਿਤਸਰ ਦੀ ਜ਼ਿਲ੍ਹਾ ਅਤੇ ਸੈਸ਼ਨ ਅਦਾਲਤ ਨੇ ਗਵਾਹਾਂ ਦੀ ਘਾਟ ਅਤੇ ਸਬੂਤਾਂ ਦੀ ਕਮੀ ਕਾਰਨ ਦੋਸ਼ੀਆਂ ਨੂੰ ਬਰੀ ਕਰ ਦਿੱਤਾ ਗਿਆ। ਕਈ ਗਵਾਹ ਤਾਂ ਮੌਕੇ 'ਤੇ ਮੁੱਕਰ ਗਏ ਜਾਂ ਉਹਨਾਂ ਨੇ ਦੱਸਿਆ ਕਿ ਉਹ ਘਟਨਾ ਸਥਲ 'ਤੇ ਮੌਜੂਦ ਹੀ ਨਹੀਂ ਸਨ।
ਇਹ ਮਾਮਲਾ Punjab ਅਤੇ Punjab ਦੀ ਕਾਨੂੰਨ ਨਿਆਂ ਪ੍ਰਣਾਲੀ ਦੇ ਲਈ ਬਹੁਤ ਵੱਡੀਆਂ ਚੁਣੌਤੀਆਂ ਨੂੰ ਖੜ੍ਹਾ ਕਰਦਾ ਹੈ। ਅਜੀਤ ਸਿੰਘ ਪੂਹਲਾ, ਜਿਸ ਨੂੰ ਕਾਲਾ ਪੂਹਲਾ ਵੀ ਕਿਹਾ ਜਾਂਦਾ ਸੀ, ਇੱਕ ਵਿਵਾਦਿਤ ਨਿਹੰਗ ਸਿੰਘ ਸੀ, ਜੋ ਆਖਰ ਵਿੱਚ ਨਿਹੰਗ ਪੰਥ ਦੀ ਮੁੱਖ ਧਾਰਾ ਦੇ ਨਾਲੋਂ ਵੱਖ ਹੋ ਗਿਆ ਸੀ। ਪੂਹਲਾ ਨਿਹੰਗ ਨੇ ਆਪਣੇ ਨਿਹੰਗ ਸਿੱਖੀ ਦੀ ਸ਼ੁਰੂਆਤ ਇੱਕ ਆਮ ਸੇਵਕ ਵਜੋਂ ਕੀਤੀ ਸੀ। ਉਸ ਨੇ ਪਰੰਪਰਾਗਤ ਨਿਹੰਗ ਧਾਰਾ ਅਨੁਸਾਰ ਸ਼ਸਤਰਧਾਰੀ ਜੀਵਨ ਅਪਣਾਇਆ, ਪਰ ਬਾਅਦ ਵਿੱਚ ਉਸ ਨੇ ਆਪਣੇ ਲਾਭ ਲਈ ਨਿਹੰਗ ਪੰਥ ਦੀ ਛਵੀ ਨੂੰ ਬੇਹੱਦ ਨੁਕਸਾਨ ਪਹੁੰਚਾਇਆ। ਉਹ ਤਰਨਾ ਦਲ ਨਾਮਕ ਨਕਲੀ ਨਿਹੰਗ ਜਥੇਬੰਦੀ ਬਣਾ ਕੇ ਆਪਣਾ ਧੜਾ ਚਲਾਉਣ ਲੱਗ ਗਿਆ। ਪੂਹਲੇ ਦੇ ਕੰਮ ਅਤੇ ਉਸ ਦੇ ਉੱਪਰ ਕਈ ਵੀ ਦੋਸ਼ ਲੱਗੇ। ਪਹਿਲਾਂ ਤਾਂ ਉਸਨੇ ਕਈ ਗੁਰਦੁਆਰਿਆਂ ਦੇ ਉੱਪਰ ਜ਼ਬਰ ਦੇ ਨਾਲ ਕਬਜ਼ਾ ਕਰ ਲਿਆ। ਉਸ ਦੀ ਆੜ ਹੇਠ ਅਪਰਾਧਿਕ ਗਤੀਵਿਧੀਆਂ ਚਲਾਈਆਂ ਜਾਂਦੀਆਂ ਸਨ। ਨਸ਼ਾ ਤਸਕਰੀ, ਬਲਾਤਕਾਰ, ਕਤਲ ਅਤੇ ਲਾਠੀਬਾਜ਼ੀ ਦੇ ਕਈ ਮਾਮਲੇ ਉਸ ਦੇ ਉੱਪਰ ਦਰਜ ਸਨ। 1991 ਵਿੱਚ ਉਸ 'ਤੇ ਖਾਨਪੁਰ ਪਿੰਡ ਦੇ 7 ਮੈਂਬਰਾਂ ਦੇ ਕਤਲ ਦਾ ਦੋਸ਼ ਲੱਗਿਆ ਸੀ। ਇਹ ਹੱਤਿਆ ਨਕਸਲ ਵਿਰੋਧੀ ਮਿਸ਼ਨ ਦੀ ਆੜ ਹੇਠ ਦੱਸੀ ਗਈ ਸੀ। ਉਹ ਨਿਹੰਗ ਪੰਥ ਦੀ ਰੂਹਾਨੀ ਅਤੇ ਰੀਤੀ ਰਿਵਾਜ ਅਨੁਸਾਰ ਨਹੀਂ ਚੱਲਦਾ ਸੀ। ਅਸਲੀ ਨਿਹੰਗਾਂ ਨੇ ਉਸ ਨੂੰ ਕਈ ਵਾਰ ਬਾਹਰ ਕਰ ਦਿੱਤਾ, ਪਰ ਉਸ ਦੇ ਜ਼ਬਰ ਨਾਲ ਉਸਨੇ ਆਪਣੀ ਉਹ ਸੰਸਥਾ ਚਲਾਈ ਰੱਖੀ। ਪੂਹਲਾ ਆਮ ਲੋਕਾਂ ਅਤੇ ਨਿਹੰਗਾਂ ਵਿੱਚ ਦਹਿਸ਼ਤ ਦਾ ਰੂਪ ਬਣ ਗਿਆ ਸੀ। ਜੇਲ੍ਹ ਵਿੱਚ ਹੋਣ ਦੇ ਬਾਵਜੂਦ ਵੀ ਉਸ ਦੇ ਖਿਲਾਫ ਲੋਕ ਗਵਾਹੀ ਦੇਣ ਤੋਂ ਡਰਦੇ ਸੀ। ਪਰ 2004 ਦੇ ਵਿੱਚ ਉਸ ਨੂੰ ਅੰਮ੍ਰਿਤਸਰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਤੇ ਉਸ ਦਾ ਇਹ ਭਿਆਨਕ ਅੰਤ ਹੋਇਆ ਸੀ। ਸਾਧ ਸੰਗਤ ਜੀ, ਕਰਮਾਂ ਦਾ ਲੇਖਾ ਜੋ ਹੈ ਨਾ, ਉਹ ਕਦੇ ਰੁਕਦਾ ਨਹੀਂ। ਜੇਕਰ ਆਪਾਂ ਕਿਸੇ ਦੇ ਨਾਲ ਮਾੜੇ ਕਰਮ ਕਰਾਂਗੇ ਤਾਂ ਉਸ ਦਾ ਹਿਸਾਬ ਵੀ ਉਸੇ ਪਲ ਹੀ ਮਿਲ ਜਾਣਾ ਹੈ, ਜਿਵੇਂ ਪੂਹਲੇ ਨਿਹੰਗ ਨੂੰ ਕੀਤੀਆਂ ਹੋਈਆਂ ਕਰਤੂਤਾਂ ਦੀ ਸਜ਼ਾ ਮਿਲ ਗਈ। ਕਿਸੇ ਨੇ ਠੀਕ ਹੀ ਆਖਿਆ ਹੈ ਕਿ ਜੇ ਤੂੰ ਕਿਸੇ ਨੂੰ ਰੋਣਾ ਰੁਲਾਉਂਦਾ ਹੈ ਤਾਂ ਇੱਕ ਦਿਨ ਤੇਰੀ ਅੱਖ ਵੀ ਅਸ਼ਕਾਂ ਦੀ ਲੀਕ ਹੋ ਜਾਵੇਗੀ। ਸੱਚਾਈ, ਇਨਸਾਫ ਅਤੇ ਕਰਮ, ਇਹ ਤਿੰਨ ਸ਼ਬਦ ਹਨ ਜੋ ਇਤਿਹਾਸ ਵਿੱਚ ਹਮੇਸ਼ਾ ਆਪਣਾ ਰੋਲ ਨਿਭਾਉਂਦੇ ਹਨ। ਜਦੋਂ ਕੋਈ ਵਿਅਕਤੀ ਆਪਣੀ ਤਾਕਤ, ਪਦਵੀ ਜਾਂ ਧਾਰਮਿਕ ਲਿਬਾਸ ਦੀ ਆੜ ਲੈ ਕੇ ਲੋਕਾਂ ਉੱਪਰ ਜ਼ੁਲਮ ਕਰਦਾ ਹੈ, ਤਾਂ ਸ਼ਾਇਦ ਉਹ ਸਮਝਦਾ ਹੈ ਕਿ ਉਸ ਨੂੰ ਕਦੇ ਕੋਈ ਸਜ਼ਾ ਨਹੀਂ ਮਿਲੇਗੀ। ਜਿਵੇਂ ਪੂਹਲੇ ਨਿਹੰਗ ਨੇ ਸੋਚਿਆ ਹੋਣਾ ਕਿ ਮੈਨੂੰ ਤਾਂ ਕੋਈ ਮਾਰ ਹੀ ਨਹੀਂ ਸਕਦਾ। ਪਰ ਕਰਮਾਂ ਦਾ ਚੱਕਰ ਬੜਾ ਨਿਰਾਲਾ ਹੈ। ਉਹ ਚੁੱਪਚਾਪ ਚੱਲਦਾ ਰਹਿੰਦਾ ਹੈ ਤੇ ਇੱਕ ਦਿਨ ਐਸਾ ਵਾਪਰਦਾ ਹੈ ਕਿ ਜ਼ੁਲਮ ਦੇ ਸਾਹਮਣੇ ਸੱਚਾਈ ਦੀ ਅੱਗ ਖੜਕ ਜਾਂਦੀ ਹੈ। ਅਜੀਤ ਸਿੰਘ ਨੇ ਨਿਹੰਗ ਬਾਣਾ ਪਾ ਕੇ ਆਪਣੇ ਆਪ ਨੂੰ ਧਰਮ ਰਖਵਾਲਾ ਬਣਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੇ ਰਸਤੇ 'ਚ ਨਾ ਗੁਰਬਾਣੀ ਸੀ, ਨਾ ਨੈਤਿਕਤਾ। ਉਹ ਰਾਹੀ ਬਣ ਗਿਆ ਸੀ ਅਜਿਹੇ ਰਸਤੇ ਦਾ ਜਿਸ ਦੇ ਰੁੱਖ ਜ਼ੁਲਮ, ਦੁਰਵਿਵਹਾਰ ਅਤੇ ਅਪਰਾਧ ਵਾਲੇ ਸਨ। ਗੁਰਦੁਆਰਿਆਂ ਉੱਪਰ ਕਬਜ਼ਾ, ਨਸ਼ਿਆਂ ਦੀ ਤਸਕਰੀ, ਨਾਬਾਲਿਗ ਲੜਕੀਆਂ ਦੇ ਨਾਲ ਕਿੰਨਾ ਉਸਨੇ ਜਬਰ ਜਨਾਹ ਕੀਤਾ ਅਤੇ ਕਈ ਮੌਤਾਂ ਉਸ ਦੇ ਨਾਮ ਦੇ ਨਾਲ ਜੁੜੀਆਂ ਸੀ।
ਉਹ ਸਾਧ ਸੰਗਤ ਦੀ ਓਟ 'ਚ, ਨੀਲੇ ਬਾਣੇ ਦੀ ਛਾਂ 'ਚ ਆਪਣੇ ਆਪ ਨੂੰ ਧਰਮ ਯੋਧਾ ਦੱਸਦਾ ਰਿਹਾ, ਪਰ ਅਸਲ 'ਚ ਉਹ ਇੱਕ ਕਾਲਾ ਸਾਇਆ ਸੀ ਜੋ ਰੱਬ ਦੇ ਨਾਮ 'ਚ ਅਨਾਥ ਹੋਏ ਮਨੁੱਖਤਾ ਦਾ ਕਤਲ ਕਰਦਾ ਸੀ। ਪੂਹਲੇ ਦੇ ਅਪਰਾਧਾਂ ਦੀ ਹੱਦ ਪਾਰ ਕਰ ਦਿੱਤੀ, ਪਰ ਇੱਕ ਦਿਨ ਉਹ ਵੀ ਆਇਆ ਜਦੋਂ ਕਾਨੂੰਨ ਨੇ ਉਸ ਨੂੰ ਕੈਦ ਕੀਤਾ। ਪਰ ਕਈ ਲੋਕ ਕਹਿੰਦੇ ਹਨ, ਜੇ ਕਾਨੂੰਨ ਅੰਧਾ ਹੋ ਜਾਵੇ ਤਾਂ ਲੋਕ ਆਪਣੇ ਆਪ ਇਨਸਾਫ ਦੇ ਰਾਹ ਬਣ ਜਾਂਦੇ ਨੇ। ਕਾਨੂੰਨ ਅੰਧਾ ਹੋ ਗਿਆ, ਪਰ 2008 ਦੇ ਵਿੱਚ ਅਜੀਤ ਸਿੰਘ ਨੂੰ ਜਦੋਂ ਅੰਮ੍ਰਿਤਸਰ ਸੈਂਟਰਲ ਜੇਲ੍ਹ ਦੇ ਵਿੱਚ ਰੱਖਿਆ ਗਿਆ ਤਾਂ ਉਸ ਦੀ ਮੌਤ ਉਸ ਨੂੰ ਉਸ ਜਗ੍ਹਾ ਖਿੱਚ ਕੇ ਲਿਆਈ। ਉੱਥੇ ਉਸ ਦੀ ਮੁਲਾਕਾਤ ਹਰਚੰਦ ਸਿੰਘ ਅਤੇ ਕੈਦੀਆਂ ਦੇ ਨਾਲ ਹੋਈ, ਉਹ ਲੋਕ ਜਿਨ੍ਹਾਂ ਦੀਆਂ ਜ਼ਿੰਦਗੀਆਂ ਉੱਪਰ ਪੂਹਲੇ ਨੇ ਛੋਟ ਛੱਡੀ ਸੀ। ਸੱਜਣਤਾ ਚੁੱਪ ਰਹਿੰਦੀ ਹੈ, ਪਰ ਚੀਕਾਂ ਬੇਆਵਾਜ਼ ਹੋ ਜਾਣ ਤਾਂ ਹੱਦ ਤੋਂ ਲੰਘੀ ਹੋਈ ਦਰਦ ਅੱਗ ਬਣ ਜਾਂਦੀ ਹੈ। 28 ਅਗਸਤ 2008 ਪੂਹਲੇ ਉੱਪਰ ਡੀਜ਼ਲ ਛਿੜਕ ਕੇ ਅੱਗ ਲਾ ਦਿੱਤੀ। ਇਹ ਅੱਗ ਸਿਰਫ ਇੱਕ ਸਰੀਰ ਨੂੰ ਨਹੀਂ ਸਾੜ ਰਹੀ ਸੀ, ਉਹ ਸਾਰੀ ਕਾਇਨਾਤ ਵਿੱਚ ਇੱਕ ਪੈਗਾਮ ਦੇ ਰਹੀ ਸੀ ਕਿ ਕਰਮਾਂ ਦੇ ਹਿਸਾਬ ਨੂੰ ਕੋਈ ਟਾਲ ਨਹੀਂ ਸਕਦਾ। ਇਹ ਸਵਾਲ ਸਿਰਫ ਕਾਨੂੰਨ ਲਈ ਨਹੀਂ, ਸਾਰੀਆਂ ਸੰਵਿਧਾਨਿਕ ਸੰਸਥਾਵਾਂ, ਧਾਰਮਿਕ ਸੰਗਠਨਾਂ ਅਤੇ ਸਾਰੀਆਂ ਮਨੁੱਖਤਾ ਪ੍ਰੇਮੀ ਲੋਕਾਂ ਲਈ ਵੀ ਹੈ। ਜਦ ਤੱਕ ਅਸਲ ਇਨਸਾਫ ਨਹੀਂ ਮਿਲਦਾ, ਤਦ ਤੱਕ ਲੋਕ ਆਪਣੇ ਹੀ ਰਸਤੇ ਬਣਾਉਂਦੇ ਨੇ। ਪਰ ਇਸ ਮਾਮਲੇ ਨੇ ਇਹ ਸਿੱਖਿਆ ਜ਼ਰੂਰ ਦਿੱਤੀ ਕਿ ਧਰਮ ਦੀ ਆੜ ਲੈ ਕੇ ਅਪਰਾਧ ਕਰਨ ਵਾਲਾ ਵਿਅਕਤੀ ਚਾਹੇ ਕਿੰਨਾ ਵੀ ਤਾਕਤਵਰ ਹੋਵੇ, ਇੱਕ ਦਿਨ ਕਰਮਾਂ ਦੀ ਅੱਗ ਵਿੱਚ ਸਾੜਿਆ ਜਾਵੇਗਾ। ਪੂਹਲੇ ਨਿਹੰਗ ਦੀ ਮੌਤ ਸਾਡੀ ਸਮਾਜਿਕ ਅੱਖਾਂ ਨੂੰ ਖੋਲ੍ਹਣ ਵਾਲੀ ਘਟਨਾ ਸੀ। ਅਸੀਂ ਹਮੇਸ਼ਾ ਧਿਆਨ ਰੱਖੀਏ ਕਿ ਧਰਮ ਦੀ ਓਟ ਵਿੱਚ ਛੁਪੇ ਅਪਰਾਧੀਆਂ ਨੂੰ ਸਮਝਣਾ, ਉਹਨਾਂ ਨੂੰ ਬੇਨਕਾਬ ਕਰਨਾ ਤੇ ਕਾਨੂੰਨੀ ਤਰੀਕੇ ਦੇ ਨਾਲ ਸਜ਼ਾ ਦੇਣੀ ਜ਼ਰੂਰੀ ਹੈ। ਨਹੀਂ ਤਾਂ ਲੋਕ ਹਾਰ ਜਾਂਦੇ ਨੇ ਤਾਂ ਫਿਰ ਅੱਗ ਲੱਗਣ ਦੇ ਵਿੱਚ ਦੇਰ ਨਹੀਂ ਲੱਗਦੀ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਗੁਰ ਫਤਿਹ ਪ੍ਰਵਾਨ ਕਰਿਓ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।